ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੱਲ੍ਹ ਆਪਾਂ ਗੱਲ ਕੀਤੀ ਸਾਹਿਬਜ਼ਾਦੇ ਖੜਕ ਸਿੰਘ ਦੇ ਜਨਮ ਬਾਰੇ ਤੇ ਅੱਜ ਆਪਾਂ ਗੱਲ ਕਰਾਂਗੇ ਮਹਾਰਾਜ ਰਣਜੀਤ ਸਿੰਘ ਦੇ ਡਸਕੇ ਦੇ ਕਿਲ੍ਹੇ ਤੇ ਚੜ੍ਹਾਈ ਬਾਰੇ। ਤੇ ਜਦੋਂ ਉੱਧਰ ਉਹਨਾਂ ਨੂੰ ਖਬਰਾਂ ਆਈਆਂ ਕਿ ਇਲਾਕੇ ਦਾ ਕਿਲ੍ਹੇਦਾਰ ਮਾਮਲਾ ਤਾਰਨ ਤੋਂ ਮਨਾ ਕਰਦਾ ਪਿਆ ਤੇ ਉਹ ਬੋਲਦਾ ਕਿ ਅੱਗੇ ਤੋਂ ਵੀ ਨਹੀਂ ਮੈਂ ਤਾਰਨਾ, ਤੇ ਉਸੇ ਸਮੇਂ ਮਹਾਰਾਜ ਨੇ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਨਾਲ ਮਿਲ ਕੇ ਡਸਕੇ ਵੱਲ ਕੂਚ ਕੀਤਾ ਤੇ ਇੱਕੋ ਹੱਲੇ ਵਿੱਚ ਕਿਲ੍ਹੇ ਨੂੰ ਫਤਿਹ ਕਰ ਲਿਆ। ਤੇ ਕਿਲ੍ਹੇ ਦੇ ਬਾਹਰ ਮਹਾਰਾਜ ਨੇ ਨਾ ਆਪਣੀ ਫੌਜ ਖੜ੍ਹੀ ਕੀਤੀ ਸੀ ਤੇ ਉਸ ਤੋਂ ਬਾਅਦ ਆਪ ਲਾਹੌਰ ਆ ਗਏ ਸੀ। ਤੇ ਲਾਹੌਰ ਆਇਆਂ ਨੂੰ ਅਜੇ ਕੁਝ ਦਿਨ ਹੀ ਹੋਏ ਸਨ ਕਿ ਇੱਕ ਉਹਨਾਂ ਕੋਲ ਫਰਿਆਦਾਂ ਪਹੁੰਚੀਆਂ ਕਿ ਪਿੰਡ ਭੱਟੀਆਂ ਦੇ ਜ਼ਿਮੀਂਦਾਰ ਤੇ ਕਰਮ ਸਿੰਘ ਦੇ ਪੁੱਤਰ ਜੱਸਾ ਸਿੰਘ ਭੰਗੀ ਨੇ ਇਲਾਕੇ ਦੀ ਪਰਜਾ ਉੱਤੇ ਬਹੁਤ ਸਾਰੇ ਜ਼ੁਲਮ ਕੀਤੇ ਨੇ। ਤੇ ਉਸ ਸਮੇਂ ਇਹ ਸਰਦਾਰ ਝਨੌੜ ਦੇ ਕਿਲ੍ਹੇ ਵਿੱਚ ਸੀ ਤੇ ਮਹਾਰਾਜ ਨੇ ਆਪਣੇ ਨਾਲ ਫੌਜ ਲੈ ਕੇ ਅੱਗੇ ਨੂੰ ਵਧੇ ਤੇ ਜੱਸਾ ਸਿੰਘ ਭੰਗੀ ਨੇ ਕਿਲ੍ਹੇ ਦੇ ਨਾ ਦਰਵਾਜ਼ੇ ਬੰਦ ਕਰ ਲਏ ਸੀ ਤੇ ਮਹਾਰਾਜ ਦੀ ਫੌਜ ਨੇ ਕਿਲ੍ਹੇ ਨੂੰ ਚਾਰੇ ਪਾਸਿਓਂ ਘੇਰ ਲਿਆ ਤੇ ਇਹਨੂੰ ਜੱਸਾ ਸਿੰਘ ਭੰਗੀ ਨੂੰ ਕਿਲ੍ਹੇ ਤੋਂ ਬਾਹਰ ਕੱਢ ਦਿੱਤਾ ਸੀ। ਕਿਲ੍ਹੇ ਤੋਂ ਬਾਹਰ ਕੱਢਤਾ ਤੇ ਇਸ ਨੂੰ ਲੋੜ ਲਈ ਇਹਨੂੰ ਜੰਗੀਰ ਬਖਸ਼ੀ ਗਈ। ਤੇ ਅਜੇ ਉੱਥੇ ਹੀ ਸਨ ਮਹਾਰਾਜ, ਉਹਨਾਂ ਕੋਲ ਖਬਰਾਂ ਪਹੁੰਚੀਆਂ ਕਿ ਨਿਜ਼ਾਮੂਦੀਨ ਕੁਸਰੀਆ ਨੇ ਇਲਾਕੇ ਦੇ ਪਠਾਣ ਇਕੱਠੇ ਕਰਕੇ ਲਾਹੌਰ ਦੇ ਇਲਾਕੇ ਉੱਤੇ ਲੁੱਟਮਾਰ ਕਰਨ ਦੀ ਸਾਜ਼ਿਸ਼ ਚੱਲਦੀ ਪਈ ਹੈ। ਤੇ ਹਜੇ ਮਹਾਰਾਜ ਤਿਆਰੀਆਂ ਕਰਦੇ ਪਏ ਸਨ, ਉਹਨਾਂ ਕੋਲ ਖਬਰਾਂ ਪਹੁੰਚੀਆਂ ਕਿ ਸਰਕਾਰ ਦੇ ਦੋ ਇਲਾਕਿਆਂ ਨੂੰ ਉਹਨਾਂ ਨੇ ਦੋ ਇਲਾਕੇ ਦੇ ਪਿੰਡਾਂ ਨੂੰ ਲੁੱਟ ਲਿਆ ਗਿਆ। ਤੇ ਬਾਕੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਬਸ ਇਹੀ ਬੇਨਤੀ ਹੈ ਕਿ ਆਪਣਾ ਚੈਨਲ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਦੱਬ ਕੇ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।